ਤੁਸੀਂ ਪਿੱਛੋਂ ਫੈਕਟਰੀ ਚੈੱਕ ਕਰਦੇ ਆ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿਤੇ ਪਾਣੀ ਹੈ। ਦੇਖੋ, ਇਸ ਟਾਈਮ ਫੈਕਟਰੀਆਂ ਵੀ ਚੱਲ ਰਹੀ ਹੈ ਸਾਡੀ। ਆ ਦੇਖ ਸਕਦੇ ਹੋ, ਕਿਤੇ ਵੀ ਕੋਈ ਪਾਣੀ ਦੀ ਬੂੰਦ ਨਹੀਂ।
ਤੇ ਸੀਵਰੇਜ ਦਾ ਰੋਲਾ ਕਿੱਦਾਂ ਪੈ ਗਿਆ ਸਰ?
ਸੀਵਰੇਜ ਦਾ ਰੋਲਾ ਇਹਨਾਂ ਨੇ ਆਪ ਹੀ ਪਾਇਆ ਜੀ, ਪਹਿਲਾਂ ਸੀਵਰੇਜ ਦਾ ਕੋਈ ਰੋਲਾ ਹੀ ਹੈ ਨਹੀਂ ਸੀਗਾ।
ਬਿਲਕੁਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਰੀ ਗਲੀ ਜਿਹੜੀ ਹੈ ਉਹ ਬਿਲਕੁਲ ਸਾਫ਼ ਸੁਥਰਾ ਨਜ਼ਰ ਆ ਰਹੀ ਹੈ, ਪਰ ਇੱਕ ਪਾਸੇ ਸੀਵਰੇਜ ਦਾ ਰੋਲਾ ਪੈ ਰਿਹਾ ਸੀਗਾ, ਜਿਹਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ ਸੀਵਰੇਜ ਕਰਕੇ ਗਲੀਆਂ ਦੇ ਵਿੱਚ ਕਿਸ ਤਰੀਕੇ ਪਾਣੀ ਜਿਹੜਾ ਇਕੱਠਾ ਹੋ ਰਿਹਾ ਵਾ। ਪਰ ਇੱਕ ਪਾਸੇ ਦੇਖ ਸਕਦੇ ਹੋ, ਟਾਈਲਾਂ ਵਾਲੀ ਸੜਕਾਂ ਬਣੀਆਂ ਹੋਈਆਂ, ਕਿਤੇ ਵੀ ਜਿਹੜਾ ਇੱਕ ਪਰਸੈਂਟ ਪਾਣੀ ਵੀ ਜਿਹੜਾ ਨਹੀਂ ਖੜਿਆ। ਸਾਰੀ ਐਸੋਸੀਏਸ਼ਨ ਨਾਲ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਸਾਹਮਣੇ, ਕਿਉਂਕਿ ਤੁਸੀਂ ਬਿਲਕੁਲ ਸਿੱਧਾ ਆ ਰਹੇ ਹੋ ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀਗਾ ਕਿ ਸੀਵਰੇਜ ਪੱਟਿਆ ਜਾ ਰਿਹਾ ਵਾ?
ਮੈਨੂੰ ਇਹ ਸਿਰਫ ਮੈਨੂੰ ਇਹ ਪਰੇਸ਼ਾਨ ਕਰਨ ਲਈ ਉੱਥੇ ਸੀਵਰੇਜ ਨੂੰ ਖਰਾਬ ਕਰ ਰਹੇ ਸੀ ਤੇ ਉਹਨਾਂ ਨੂੰ ਪੱਟਣ ਰਹੇ ਸੀਗੇ, ਜਿਹੜੀ ਮੈਂ ਤੁਹਾਨੂੰ ਵੀਡੀਓ ਪੋਸਟ ਕਰੀ ਹੈ।
ਸਰ, ਇੱਥੇ ਨਾ ਇੱਕ ਬੂੰਦ ਵੀ ਪਾਣੀ ਦੀ ਹੈ ਨਹੀਂ ਗੀ।
ਹਾਂਜੀ ਸਰ, ਤਾਂ ਉਹੀ ਤੁਹਾਨੂੰ ਦੱਸ ਰਿਹਾ, ਸਾਡੀ ਗਲੀ 'ਚ ਕੋਈ ਪਾਣੀ ਦੀ ਪ੍ਰੋਬਲਮ ਹੀ ਹੈ ਨਹੀਂ। ਇਹਨਾਂ ਨੇ ਉੱਥੇ ਸੀਵਰੇਜ ਦਾ ਢੱਕਣ ਤੋੜ ਕੇ ਖੁਦ ਉੱਥੇ ਪਾਣੀ ਕੱਢਿਆ ਗਿਆ।
ਠੀਕ ਹੈ ਜੀ, ਓਕੇ।
ਆ ਇਸ ਜਗ੍ਹਾ ਤੋਂ ਇਹਨਾਂ ਨੇ, ਆ ਦੇਖੋ ਜੀ, ਆ ਸੀਵਰੇਜ ਦਾ ਜਿਹੜਾ ਮੈਂ ਹੁਣ ਤੁਸੀਂ ਇੱਥੇ ਆ ਸੀਮੈਂਟ ਲਗਾਇਆ, ਇੱਥੇ ਇਹਨਾਂ ਨੇ ਸੱਪਲ ਨਾਲ ਤੋੜਨਾ ਸ਼ੁਰੂ ਕੀਤਾ।
ਕਿੱਥੇ?
ਜੇਸੀਬੀ ਨਾਲ ਲੈ ਕੇ ਆਏ ਸੀ, ਇੱਕ ਸੱਪਲ ਵਾਲਾ ਮੁੰਡਾ ਨਾਲ ਲੈ ਕੇ ਆਇਆ ਸੀ, ਜਿਹਨੂੰ ਮਾਰ ਮਾਰ ਕੇ ਇਹਨਾਂ ਨੇ ਇੱਥੇ ਪਾਣੀ ਕੱਢਿਆ ਸੱਪਲ ਮਾਰ ਮਾਰ।
ਪਰ ਸੱਬਲ ਮਾਰ ਕੇ ਪਾਣੀ ਕੱਢਣ ਦੇ ਬਾਵਜੂਦ ਵੀ ਹੁਣ ਵੀ ਪਾਣੀ ਜਿਹੜਾ ਨਹੀਂ ਨਿਕਲਦਾ ਪਿਆ ਵਾ ਕੀ?
ਹੁਣ ਉਸ ਟਾਈਮ ਪਾਣੀ ਆ ਰਿਹਾ ਸੀ, ਹੁਣ ਅਸੀਂ ਸੀਮੈਂਟ ਲਗਾ ਕੇ ਇਹਨੂੰ ਪੂਰਾ ਰਿਪੇਅਰ ਕਰਕੇ ਬੰਦ ਕੀਤਾ।
ਨਹੀਂ, ਇਹ ਇੱਧਰ ਜਿਹੜੇ ਰੋਡ ਦੇ ਵਿੱਚ ਜਿੰਨੇ ਸੀਵਰੇਜ ਬਣੇ, ਸਾਰਿਆਂ ਦੇ ਉੱਤੇ ਸੀਮੈਂਟ ਲਾਇਆ ਗਿਆ ਵਾ?
ਇਹਦੇ ਵਿੱਚ ਕੋਈ ਢੱਕਣਾਂ ਨੂੰ, ਸੀਵਰੇਜ ਨੂੰ ਸਾਡੇ ਓਵਰਫਲੋ ਹੋਣ ਦੀ ਸਮੱਸਿਆ ਨੂੰ ਬੰਦ ਕਰਨ ਲਈ ਇਹ ਢੱਕਣ ਜਾਮ ਕਰਕੇ ਰੱਖੇ ਜਾਂਦੇ ਆ ਸਾਰੇ ਏਰੀਏ।
ਤੇ ਪਾਣੀ ਭਰਿਆ ਕਿਸ ਗਲੀ ਦੇ ਵਿੱਚ ਹੈ?
ਇਸੀ ਜਗ੍ਹਾ ਤੇ ਇਹਨਾਂ ਨੇ ਸੀਵਰੇਜ ਜੇਸੀਬੀ ਲੈ ਕੇ ਆਂਦੀ ਸੀਗੀ, ਪਾਣੀ ਇੱਥੇ ਕੋਈ ਨਹੀਂ ਸੀ, ਇਹਨਾਂ ਨੇ ਤੋੜ ਕੇ ਹੀ ਜੇਸੀਬੀ ਨਾਲ ਪਾਣੀ ਭਰਿਆ ਇੱਥੇ ਸੱਬਲ ਮਾਰ ਕੇ।
ਬਿਲਕੁਲ ਆ।
ਆਹ ਦੇਖੋ, ਸਾਡੇ ਡਾਇਰੈਕਟਰ ਸਾਹਿਬਾਨ ਦੀ ਗਲੀ ਹੈ ਮਿਸਟਰ ਮਨਦੀਪ ਸਿੰਘ ਜੀ ਦੀ।
ਬੋਲੋ ਭਾਜੀ।
ਆਹ ਦੇਖੋ ਤੁਸੀਂ, ਪਾਣੀ ਪਾਣੀ ਸਾਰੀ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਅੱਗੇ ਦੇਖੋ ਜੀ ਸਾਰੇ।
ਭਾਈ, ਇੱਥੇ ਹੀ ਖੜ ਜਾਓ। ਦੋ ਮਿੰਟ ਖੜ ਜਾਓ।
ਅੱਗੇ ਸਾਡੇ ਡਾਇਰੈਕਟਰ ਸਾਹਿਬ ਅੰਕਿਤ ਸਿੰਗਲਾ ਜੀ ਦੀ ਗਲੀ ਹੈ, ਜਿਹੜੀ ਪਾਣੀ ਨਾਲ ਪੂਰੀ ਭਰੀ ਪਈ ਹੈ।
ਚਲੋ।
ਸਾਹਿਬਾਨ ਦੀ ਗਲੀਆਂ ਦੇਖੋ, ਪਾਣੀ ਨਾਲ ਭਰੀਆਂ ਪਈਆਂ। ਤੇ ਅੱਗੇ ਸਾਡੇ ਡਾਇਰੈਕਟਰ ਸਾਹਿਬਾਨ ਅੰਕਿਤ ਸਿੰਗਲਾ ਜੀ ਦੀ ਗਲੀ ਹੈ ਜਿਹੜੀ ਤੁਸੀਂ ਉਹ ਵੀ ਦੇਖ ਸਕਦੇ ਹੋ, ਪੂਰੀ ਪਾਣੀ ਨਾਲ ਭਰੀ ਹੋਈ ਹੈ। ਆਹ ਅਗਲੀ ਗਲੀ।
ਬੋਲੋ ਸਰ।
ਹਾਂਜੀ।
ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਸੁਨੀਲ ਬਾਂਸਲ ਹੈ।
ਸਰ, ਕੀ ਮਾਮਲਾ ਹੈ?
ਮੈਂ ਮੈਂ ਕ੍ਰਿਸ਼ਨਾ ਪ੍ਰੋਸੈਸਰ ਦਾ ਓਨਰ ਹਾਂ।
ਹੂੰ
ਅੱਜ ਸਵੇਰੇ ਮੈਨੂੰ ਮੇਰੇ ਦੋ ਡਾਇਰੈਕਟਰਾਂ ਦਾ ਫੋਨ ਆਇਆ ਸੀਗਾ, ਅੰਕਿਤ ਸਿੰਗਲਾ ਜੀ ਦਾ, ਕਿ ਅਸੀਂ ਤੁਹਾਡੀ ਫੈਕਟਰੀ ਆਉਣਾ।
ਹੂੰ ਹੂੰ
ਮੈਂ ਕਿਹਾ ਜੀ ਕਿਸ ਲਈ? ਕਹਿੰਦੇ ਮਸ਼ੀਨਾਂ ਗਿਣਨ ਲਈ। ਮੈਂ ਕਿਹਾ ਜੀ ਤੁਹਾਡੇ ਕੋਲੇ ਕਿਸੇ ਵੀ ਹਾਇਰ ਅਥਾਰਟੀ ਨੂੰ ਆ ਕੇ, ਮੈਂ ਕਿਹਾ ਕਿਸੇ ਵੀ ਹਾਇਰ ਅਥਾਰਟੀ ਨੂੰ ਆ ਕੇ ਤੁਸੀਂ ਨਾਲ ਲਿਜਾ ਕੇ ਮੇਰੀ ਮਸ਼ੀਨਰੀ ਗਿਣ ਸਕਦੇ ਹੋ।
ਜੀ ਜੀ ਜੀ
ਫਿਰ ਦੂਸਰੇ ਮੈਂਬਰ ਦਾ ਫੋਨ ਹੈ ਬਾਲਕ ਡਾਈਂਗ ਤੋਂ, ਕਹਿੰਦੇ ਅਸੀਂ ਤੁਹਾਡੀ ਫੈਕਟਰੀ ਆਉਣਾ।
ਜੀ
ਮੈਂ ਕਿਹਾ ਨਹੀਂ ਜੀ, ਤੁਸੀਂ ਨਹੀਂ ਆ ਸਕਦੇ, ਕਿਸੇ ਵੀ ਹਾਇਰ ਅਥਾਰਟੀ ਦੇ ਮੈਂਬਰ ਨੂੰ ਲਿਆਓ, ਪੋਲਿਊਸ਼ਨ ਬੋਰਡ ਨੂੰ ਲਿਆਓ, ਜਿਹਨੂੰ ਮਰਜ਼ੀ ਲਿਆਓ, ਤੁਸੀਂ ਆ ਕੇ ਮੇਰੀ ਮਸ਼ੀਨਰੀ ਗਿਣ ਸਕਦੇ ਹੋ। ਮੈਨੂੰ ਉਸ ਤੋਂ ਤਕਰੀਬਨ ਦਸ ਮਿੰਟ ਬਾਅਦ ਸਾਡੇ ਜਿਹੜੇ ਐਗਜ਼ੀਕਿਊਟਿਵ ਮੈਂਬਰ ਹੈ ਕਾਲੜਾ ਜੀ, ਉਹਨਾਂ ਦੀ ਡਾਈਂਗ ਹੈ ਕੈਰਬੀ ਪ੍ਰੋਸੈਸਰ। ਉਹ ਕਹਿੰਦੇ, ਗੋਲੂ ਜੀ, ਤੁਹਾਡੀ ਡਾਈਂਗ ਦਾ ਸੀਵਰੇਜ ਪੱਟਣ ਲਈ ਇਹ ਜੇਸੀਬੀ ਮੰਗਾ ਲਈ ਹੈ, ਉਹ ਆ ਰਹੇ ਹੈ। ਮੈਂ ਫਟਾਫਟ ਜਦ ਮੌਕੇ ਤੇ ਪਹੁੰਚਿਆ ਆਪਣੀ ਫੈਕਟਰੀ ਆਉਣ ਲਈ, ਇਹਨਾਂ ਨੇ ਮੇਰੇ ਫੈਕਟਰੀ ਤੋਂ ਸੌ ਮੀਟਰ ਦੂਰ, ਦੋ ਸੌ ਮੀਟਰ ਦੂਰ ਮੇਰੇ ਸੀਵਰੇਜ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਉੱਥੇ ਸੜਕ ਤੇ ਪਾਣੀਓ ਪਾਣੀ ਕਰਤਾ। ਤੇ ਮੈਂ ਇਹਨਾਂ ਨੂੰ ਪੁੱਛਿਆ, ਤੁਸੀਂ ਕੀ ਕਰਨ ਲੱਗੇ ਹੋ? ਕਹਿੰਦੇ, ਅਸੀਂ ਤੇਰੇ ਕੋਲੇ ਆਉਣ ਲੱਗੇ ਸੀ। ਮੈਂ ਕਿਹਾ, ਜੇਸੀਬੀ ਲੈ ਕੇ ਆ ਰਹੇ ਸੀ? ਕਹਿੰਦੇ, ਅਸੀਂ ਤੁਹਾਡੀ ਸ਼ਿਕਾਇਤ ਕਰਨੀ ਹੈ, ਤੇਰੀ ਗਲੀ ਦੇ ਵਿੱਚ ਪਾਣੀ ਓਵਰਫਲੋ ਹੋ ਰਿਹਾ। ਮੈਂ ਕਿਹਾ, ਮੇਰੀ ਗਲੀ 'ਚ ਅੱਜ ਤੱਕ ਕਦੀ ਪਾਣੀ ਓਵਰਫਲੋ ਹੋਇਆ ਹੀ ਨਹੀਂ। ਜਦ ਮੈਂ ਇਹਨਾਂ ਨਾਲ ਵਾਰਤਾਲਾਪ ਕੀਤੀ ਤਾਂ ਇਹਨਾਂ ਨੇ ਮੈਨੂੰ, ਮਿਸਟਰ ਬਿਮਲ ਨਾਰੰਗ ਜੀ ਨੇ ਵੀ ਮੈਨੂੰ ਕੋਈ ਬਹੁਤ ਅਪਸ਼ਬਦ ਬੋਲੇ ਤੇ ਪੋਨਾ ਹਾਰੀ ਡਾਈਂਗ ਵਾਲੇ ਨੇ ਵੀ ਮੈਨੂੰ ਉਹਨਾਂ ਦੀ ਧਮਕੀਆਂ ਵੀ ਇੱਕ ਤਰ੍ਹਾਂ ਦੀ ਦਿੱਤੀਆਂ ਗਈਆਂ। ਤੇ ਇਹਨਾਂ ਨੇ ਹੁਣ ਵੀ ਪੀਡੀਏ ਦੇ ਗਰੁੱਪ ਦੇ ਵਿੱਚ ਵੀ ਮੈਨੂੰ ਮੈਸੇਜ ਪਾਇਆ ਕਿ ਕੱਲ੍ਹ ਨੂੰ ਅਸੀਂ ਗਿਆਰਾਂ ਵਜੇ ਤੇਰਾ ਸੀਵਰੇਜ ਪੱਟਾਂਗੇ।
ਹੂੰ ਜੀ।
ਤੇ ਮੇਰਾ ਇਹਨਾਂ ਦੇ ਉੱਤੇ, ਪੰਜਾਬ ਡਾਈਂਗ ਐਸੋਸੀਏਸ਼ਨ ਦੇ ਉੱਤੇ ਆਲਰੇਡੀ ਕੇਸ ਕੀਤਾ ਹੋਇਆ, ਜਿਸ ਦੇ ਕਾਰਨ ਇਹਨਾਂ ਦੇ ਮੁਕੱਦਮਾ ਵੀ ਦਰਜ ਹੈ, ਐਫ ਆਈ ਆਰ ਵੀ ਦਰਜ ਹੈ ਦੋ ਡਾਇਰੈਕਟਰਾਂ ਦੇ ਉੱਤੇ ਕਿ ਇਹਨਾਂ ਨੇ ਮੇਰੇ ਸ਼ੇਅਰਾਂ ਦੀ ਚੋਰੀ ਕੀਤੀ ਹੈ। ਉਸੇ ਚੱਕਰ ਦੇ ਵਿੱਚ ਮੈਨੂੰ ਇਹ ਡਰਾਉਂਦੇ ਵੀ ਹੈ ਤੇ ਮੈਨੂੰ ਹੁਣ ਐਂ ਲੱਗਦਾ ਜਿਵੇਂ ਦੀ ਅੱਜ ਮੈਨੂੰ ਧਮਕੀਆਂ ਦਿੱਤੀਆਂ, ਮੈਨੂੰ ਫੈਕਟਰੀ ਚਲਾਉਣ ਨੂੰ ਦੁਖੀ ਕਰਦੇ ਪਏ ਆ, ਹੋ ਸਕਦਾ ਕੱਲ੍ਹ ਨੂੰ ਮੇਰਾ ਜਾਨੀ ਨੁਕਸਾਨ ਵੀ ਹੋ ਸਕਦਾ।
ਜੀ ਸਰ, ਇਹ ਆਪ ਹੀ ਪੈਪ ਤੋੜ ਕੇ ਸੀਵਰੇਜ ਦਾ ਤੇ ਆਪ ਹੀ ਇਹਨਾਂ ਨੇ ਪਾਣੀ ਉੱਪਰ।
ਤੇ ਹਾਂਜੀ, ਇਹਨਾਂ ਦੀ ਮੈਂ ਵੀਡੀਓ ਵੀ ਬਣਾਈ ਹੈ, ਇਹਨਾਂ ਨੇ ਮੈਂ ਵੀਡੀਓ ਵੀ ਤੁਹਾਨੂੰ ਸ਼ੇਅਰ ਕਰਤੀ ਹੈ।
ਤੁਹਾਡੇ ਨਾਲ ਸ਼ੇਅਰ ਕਰਤੀ ਮੀਡੀਆ ਨਾਲ।
ਤੁਸੀਂ ਦੇਖੋਗੇ ਇਹਨਾਂ ਨੇ ਸੱਬਲ ਮਾਰ ਕੇ ਢੱਕਣ ਵੀ ਤੋੜਿਆ ਤੇ ਉੱਥੋਂ ਪਾਣੀ ਕੱਢ ਕੇ ਤੇ ਉਹਨੇ ਦੀ ਵੀਡੀਓ ਬਣਾ ਕੇ ਵਾਇਰਲ ਕਰਨ ਨੂੰ ਕਹਿੰਦੇ ਆ, ਮੈਨੂੰ ਡਰਾਉਂਦੇ ਆ।
ਤੁਸੀਂ ਮੌਕੇ ਤੇ ਪ੍ਰਸ਼ਾਸਨ ਦੇ ਨੌਲੇਜ ਵਿੱਚ ਲੈ ਆਈ ਗੱਲ?
ਅਸੀਂ ਪੋਲਿਊਸ਼ਨ ਬੋਰਡ ਤੇ
ਸਰ ਹਾਂਜੀ, ਮੈਨੇ ਜਦ ਇਹ ਸਾਰਾ ਕੁਝ ਹੋਇਆ, ਮੈਂ ਮੌਕੇ ਦੇ ਉੱਤੇ ਆਪਣੇ ਐਸਡੀਓ ਸਾਹਿਬ ਨੂੰ ਫੋਨ ਕਰਿਆ, ਐਕਸੀਅਨ ਸਾਹਿਬ ਨੂੰ। ਉਹਨਾਂ ਦੇ ਵੱਲੋਂ ਐਸਡੀਓ ਸਾਹਿਬ ਆਏ ਸਾਡੇ ਪੀਸ਼ਮ ਜੀ, ਉਹਨਾਂ ਨੇ ਮੌਕੇ ਦਾ ਮੁਆਇਨਾ ਕਰਿਆ। ਸਾਡੀ ਗਲੀ ਦੇ ਵਿੱਚ ਇਹਨਾਂ ਦੇ ਜਾਣ ਤੋਂ ਬਾਅਦ ਪਾਣੀ ਦੀ ਇੱਕ ਬੂੰਦ ਵੀ ਨਹੀਂ ਰਹੀ। ਇਹਨਾਂ ਨੇ ਮੌਕੇ ਤੇ ਕੀ ਕੀਤਾ ਇਹ ਇਹਨਾਂ ਨੂੰ ਪਤਾ। ਜੇ ਨਹੀਂ ਜੀ, ਕਦੀ ਪਾਣੀ ਨਹੀਂ ਖੜਦਾ ਜੀ।
ਇਹ ਪਹਿਲਾਂ ਇਸ ਗਲੀ ਦੇ ਵਿੱਚ ਪਾਣੀ ਖੜਦਾ? ਸੀਵਰੇਜ ਪਟਣ ਦਾ ਕਾਰਨ ਕੀ ਸੀ?
ਸੀਵਰੇਜ ਪੱਟਣ ਦਾ ਇਹਨਾਂ ਦੀ ਜ਼ਬਰਦਸਤੀ ਹੈ ਜੀ, ਜਿਹੜੀ ਇਹਨਾਂ ਦੀ ਐਫ ਆਰ ਹੋਈ ਹੈ, ਮੈਨੂੰ ਡਰਾਉਣਾ ਚਾਹੁੰਦੇ ਆ।
ਜਿਹੜੇ ਉਹਨਾਂ ਦੇ ਐਫ ਆਈ ਆਰ ਜਿਹੜੀ ਹੋਈ ਹੋਈ ਉਹਨਾਂ ਦੀ,
ਹੂੰ ਐਫ ਆਈ ਆਰ ਪਰਸਨਲ ਦੁਸ਼ਮਣੀ ਕੀ ਕਿਸ ਕਰਕੇ ਹੋਈ ਸੀ?
ਮੇਰੇ ਇਹਨਾਂ ਨੇ ਸ਼ੇਅਰ ਵੇਚਤੇ ਆ ਜੀ, ਘਪਲਾ ਕੀਤਾ।
ਜੀ
ਮੈਂ ਅੱਸੀ ਲੱਖ ਰੁਪਇਆ ਦਿੱਤਾ ਸੀ, ਮੈਨੂੰ ਇਹਨਾਂ ਨੇ ਕੱਟ ਲਗਾ ਕੇ ਛੇ ਸੌ ਛਿਆਨਵੇਂ ਇਸ਼ੂ ਕੀਤੇ ਸੀ। ਬਾਅਦ 'ਚ ਇਹਨਾਂ ਨੇ ਪਤਾ ਨਹੀਂ ਕੀ ਕੀਤਾ, ਆਪ ਹੀ ਪੰਜ ਸੌ ਬਾਈ ਕਰਤੇ ਤੇ ਉਹਦੇ ਅਗੇਂਸਟ ਇਹਨਾਂ ਦੇ ਐਫ ਆਈ ਆਰ ਹੋਈ ਹੈ। ਤੇ ਲੋਅਰ ਕੋਰਟ, ਸੈਸ਼ਨ ਕੋਰਟ ਦੇ ਵਿੱਚ ਇਹਨਾਂ ਦੀ
ਔਰ ਇਹੋ ਜਿਹਾ ਕੋਈ ਜੱਜ ਸਾਹਿਬ ਨੇ ਵੀ ਬਕਾਇਦਾ ਕਿਹਾ ਇਸ 'ਚ,
ਜੀ ਸਰ, ਕਰੈਕਟ ਸਰ।
ਲੋਅਰ ਕੋਰਟ ਤੇ ਸੈਸ਼ਨ ਕੋਰਟ 'ਚ ਵੀ ਇਹਨਾਂ ਦੀ ਬੇਲ ਰਿਜੈਕਟ ਹੋਈ ਹੈ। ਹੁਣ ਬੇਲ ਲਈ ਵੀ ਹਾਈ ਕੋਰਟ 'ਚ ਵੀ ਗਏ ਆ।
ਉਹ ਇਹਨਾਂ ਕੋਈ ਅਥਾਰਟੀ ਨਹੀਂ ਕੋਈ ਇਹਨਾਂ ਕੋਲ
ਇਹਨਾਂ ਦੇ ਕੋਲੇ ਕੋਈ ਅਥਾਰਟੀ ਨਹੀਂ ਦਿੱਤੀ ਵੀ ਪੋਲਿਊਸ਼ਨ ਬੋਰਡ ਵੱਲੋਂ ਸ਼ੇਅਰ ਘੱਟ ਵੱਧ ਕਰਨ ਦੀ।
ਸ਼ੇਅਰ ਘੱਟ।
ਉਹ ਉਸ ਚੀਜ਼ ਦੇ ਕਾਰਨ ਵੀ ਇਹ ਮੈਨੂੰ ਡਰਾ ਡਰਾਉਂਦੇ ਪਏ ਆ।
ਠੀਕ।
ਸਰ, ਹੁਣ ਮੰਗ ਕੀ ਕਰਦੇ ਹੋ ਜੀ ਤੁਸੀਂ?
ਸਰ ਮੈਂ ਕਹਿੰਦਾ ਮੰਗ ਮੈਨੂੰ ਇਨਸਾਫ ਮਿਲੇ, ਮੈਨੂੰ ਇਹ ਡਰਾਉਂਦੇ ਪਏ ਆ। ਕੱਲ੍ਹ ਮੇਰਾ ਕੋਈ ਨੁਕਸਾਨ ਹੋ ਜਾਂਦਾ ਤਾਂ ਇਹਨਾਂ ਦਾ ਬਲੇਮ ਮੈਂ ਇਹਨਾਂ ਨੂੰ ਹੀ ਦਊਂਗਾ, ਜੇ ਮੈਨੂੰ ਕੋਈ ਜਾਨੀ ਨੁਕਸਾਨ ਵੀ ਹੁੰਦਾ।
ਕਿ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਸਰ ਮੇਰੀ ਫੈਕਟਰੀ ਚਲਾਣ ਦਿੱਤੀ ਜਾਏ, ਮੈਨੂੰ ਧੱਕਾ ਨਾ ਕੀਤਾ ਜਾਏ ਕਿਸੇ ਕਿਸਮ ਦਾ, ਮੈਨੂੰ ਡਰਾਇਆ ਨਾ ਜਾਏ।
ਜੀ ਠੀਕ ਹੈ, ਠੀਕ ਹੈ,
ਜੇ ਮੇਰੇ ਵੱਲੋਂ ਕੋਈ ਕਿਸੇ ਵੱਲੋਂ ਪੋਲਿਊਸ਼ਨ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤਾਂ ਇਹ ਪੋਲਿਊਸ਼ਨ ਬੋਰਡ ਨੂੰ ਮੈਨੂੰ ਕਹਿ ਸਕਦੇ ਆ ਜੋ ਮਰਜ਼ੀ।
ਠੀਕ ਹੈ,
ਮੈਨੂੰ ਹਾਇਰ ਅਥਾਰਟੀ ਖੁੱਲੀ ਹੈ ਸਰ, ਜਦ ਮਰਜ਼ੀ ਆ ਸਕਦੀ ਹੈ, ਚੈੱਕ ਕਰ ਸਕਦੀ ਹੈ। ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰਦੇ ਹਾਂ, ਸਾਨੂੰ ਕੋਈ ਡਰ ਨਹੀਂ ਹੈ।
ਠੀਕ ਹੈ,
ਅਸੀਂ ਪੂਰੇ ਸਹੀ ਤਰੀਕੇ ਨਾਲ ਆਪਣੀ ਫੈਕਟਰੀ ਚਲਾ ਰਹੇ ਹਾਂ, ਪਰ ਇਹ ਮੈਨੂੰ ਡਰਾਉਂਦੇ ਆ ਜੀ।
ਹੂੰ ਠੀਕ ਹੈ ਸਰ। ਸਰ, ਨਾਮ ਕੀ ਹੈ ਤੁਹਾਡਾ?
ਅਸੀਂ ਕ੍ਰਿਸ਼ ਮੇਰਾ ਨਾਮ ਹਰਪਿੰਦਰਪਾਲ ਸਿੰਘ ਗਿੰਨੀ ਹੈ ਜੀ।
ਜੀ।
ਆਪਾਂ ਕ੍ਰਿਸ਼ਨਾ ਪ੍ਰੋਸੈਸਰ ਦੇ ਬਾਹਰ ਖੜੇ ਹਾਂ ਜੀ ਇਸ ਟਾਈਮ।
ਜੀ।
ਜਿਹੜਾ ਕ੍ਰਿਸ਼ਨਾ ਪ੍ਰੋਸੈਸਰ ਦਾ ਮੇਨ ਮੁੱਦਾ ਹੈ ਜੀ, ਉਹ ਸ਼ੇਅਰਾਂ ਦਾ ਵੈ।
ਜਿਹੜਾ ਕਿ ਕ੍ਰਿਸ਼ਨਾ ਪ੍ਰੋਸੈਸਰ ਦਾ ਆਲਰੇਡੀ ਕੋਰਟ ਦੇ ਵਿੱਚ ਮੈਟਰ ਚੱਲਦਾ ਪਿਆ ਵੈ। ਦੋ ਬੰਦਿਆਂ ਦੇ ਉੱਤੇ ਐਫ ਆਈ ਆਰ ਦਰਜ ਹੈ ਜੀ, ਕਮਲ ਚੌਹਾਨ ਤੇ ਬੋਬੀ ਜਿੰਦਲ, ਠੀਕ ਹੈ। ਮੁੱਦਾ ਸ਼ੇਰਾਂ ਨੂੰ ਕਿਸੇ ਹੋਰ ਰੂਪ ਦੇ ਵਿੱਚ ਧਾਰ ਕੇ ਇਹਨੂੰ ਹਰਾਸਮੈਂਟ ਕੀਤਾ ਜਾਂਦਾ, ਕਦੀ ਇਹਨੂੰ ਕਿਸੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕਦੀ ਕੋਈ ਬੰਦਾ ਆ ਕੇ ਕਹਿੰਦਾ ਤੇਰੀ ਫੈਕਟਰੀ ਅਸੀਂ ਬੰਦ ਕਰਾ ਦੇਵਾਂਗੇ। ਪਰ ਅਸੀਂ ਇੱਕ ਚੀਜ਼ ਮੰਨਦੇ ਹਾਂ ਜੀ, ਜੇ ਇਹਨਾਂ ਦਾ ਪਾਣੀ ਜਾਂ ਕੁਝ ਵੀ ਵਗਦਾ ਹੈ, ਜੇ ਤੁਸੀਂ ਮਸ਼ੀਨਾਂ ਦੀ ਇਹਨਾਂ ਦੀ ਕੈਲਕੂਲੇਸ਼ਨ ਵੀ ਕਰਨੀ ਹੈ, ਪੋਲੂਸ਼ਨ ਬੋਰਡ ਦਾ ਕੋਈ ਵੀ ਸੀਨੀਅਰ ਅਧਿਕਾਰੀ ਨੂੰ ਲਿਆ ਕੇ ਤੁਸੀਂ ਇਹਨਾਂ ਦੀ ਕੈਲਕੂਲੇਸ਼ਨ ਕਰਾ ਲਓ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਉਹਦੇ ਬਾਵਜੂਦ ਆ ਕੇ ਕਰੇਨ ਲਿਆ ਕੇ ਜਾਂ ਇਹਨਾਂ ਦਾ ਸੀਵਰੇਜ ਪੱਟ ਕੇ ਉੱਥੇ ਪਾਣੀ ਦਾ ਫਲੋ ਇਕੱਠਾ ਕਰਕੇ ਤੁਸੀਂ ਇਹਨਾਂ ਨੂੰ ਹਰਾਸ ਕਰਨਾ ਚਾਹੁੰਦੇ ਹੋ, ਪਰ ਐਦਾਂ ਦੀਆਂ ਧਮਕੀਆਂ ਨਾਲ ਕੋਈ ਵੀ ਡਰਦਾ ਨਹੀਂ ਜੀ। ਪਰ ਐਦਾਂ ਦਾ ਹਰਾਸ ਕੰਮ ਕਰਨਾ ਵੀ ਨਹੀਂ ਚਾਹੀਦਾ। ਆਪਾਂ ਸਾਰੇ ਬਿਜ਼ਨਸਮੈਨ ਬੰਦੇ ਆ, ਬਿਜ਼ਨਸ ਕਰਦੇ ਆ, ਸਾਰੇ ਵਧੀਆ ਘਰਾਂ ਤੋਂ ਆ। ਮੇਰੇ ਹਿਸਾਬ ਨਾਲ ਆ ਜਿਹੜੀ ਅੱਜ ਜੋ ਵੀ ਇਹਨਾਂ ਨੇ ਹਰਕਤ ਕੀਤੀ ਹੈ, ਬਹੁਤ ਮਾੜੀ ਹਰਕਤ ਹੈ। ਜੇ ਇਹਨਾਂ ਨੂੰ ਕੋਈ ਦੁੱਖ ਜਾਂ ਤਕਲੀਫ ਹੈ, ਉਹਦੀ ਫੈਕਟਰੀ ਆ ਕੇ ਦੋ ਬੰਦੇ ਆ ਕੇ ਬਹਿ ਕੇ ਉਹਨਾਂ ਨਾਲ ਗੱਲ ਕਰ ਲਓ।
ਸੀਵਰੇਜ ਜਿਹੜਾ ਪੱਟਣ ਆਏ ਸੀ, ਇਸ ਗਲੀ ਦੇ ਵਿੱਚ ਆਏ ਸੀ?
ਐਸੇ ਗਲੀ ਦੇ ਵਿੱਚ ਆਏ ਸੀ ਜੀ, ਫਰੰਟ ਤੋਂ ਇਹਦੀ ਫੈਕਟਰੀ ਤੋਂ ਡੇਢ ਦੋ ਸੌ ਮੀਟਰ ਅੱਗੇ ਜਾ ਕੇ ਪੱਟਿਆ। ਜਦੋਂ ਇਹਨਾਂ ਨੇ ਬਾਹਰ ਜਾ ਕੇ ਦੇਖਿਆ ਕਿ ਕਰੇਨ ਨਾਲ ਮੇਰੇ ਸੀਵਰੇਜ ਪੱਟਦੇ ਪਏ ਆ, ਇਹਨਾਂ ਨੇ ਪੁੱਛਿਆ ਪਾਣੀ ਕਿਧਰੋਂ ਲੀਕ ਹੋਣਾ ਸ਼ੁਰੂ ਹੋ ਗਿਆ, ਕੀ ਇਹਨਾਂ ਨੇ ਕੀਤਾ। ਜਦੋਂ ਰੋਲਾ ਪਾਇਆ ਉਸ ਤੋਂ ਬਾਅਦ ਸਾਰੇ ਜਾਣੇ ਖਿਲਰ ਗਏ ਪਿੱਛੇ ਪਿੱਛੇ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਕੋਈ ਹਰ ਪਾਸੇ ਨੂੰ ਜਾਣਾ ਤਿਆਰ ਹੋ ਗਿਆ। ਜੇ ਤੁਸੀਂ ਇਹਨਾਂ ਦੀ ਫੈਕਟਰੀ ਦੀ ਮਸ਼ੀਨਰੀ ਕਾਊਂਟ ਕਰਨੀ ਹੈ, ਉਹਦੇ ਵਿੱਚ ਕਰੇਨ ਦਾ ਕੀ ਰੋਲ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ। ਕਰੇਨ ਜੇਸੀਬੀ ਕਾਹਦੇ ਵਾਸਤੇ ਲੈ ਕੇ ਆਏ ਹੋ? ਜੇਸੀਬੀ ਤਾਂ ਦਾ ਮਤਲਬ ਆਹੀ ਹੈ ਨਾ ਜੀ, ਤੁਸੀਂ ਉਹਦਾ ਪੱਟ ਕੇ ਪਾਣੀ ਦਾ ਫਲੋ ਕਰਕੇ ਉਹਨੂੰ ਜਾਣ ਕੇ ਫਸਾਣਾ ਚਾਹੁੰਦੇ ਹੋ। ਮੌਕੇ ਤੇ ਉੱਤੇ ਪੋਲੂਸ਼ਨ ਬੋਰਡ ਦੇ ਐਸਡੀਓ ਸਾਹਿਬ ਆਏ ਸੀ ਜੀ, ਉਹਨਾਂ ਨੇ ਸਾਰੀ ਗਲੀ ਦੇਖੀ ਹੈ, ਇਹਨਾਂ ਦੀ ਫੈਕਟਰੀ ਤੋਂ ਲੈ ਕੇ ਅੱਗੇ ਤੱਕ ਸਾਰਾ ਸੁੱਕਿਆ ਹੋਇਆ ਹੈ। ਦੂਜੇ ਮਹੱਲਿਆਂ ਦੇ ਵਿੱਚ ਪਾਣੀ ਦਾ ਓਵਰਫਲੋ ਹੈ। ਸਾਨੂੰ ਨਹੀਂ ਪਤਾ ਇਹਨਾਂ ਨੇ ਪਲਾਂਟ ਨੂੰ ਬੰਦ ਕੀਤਾ ਕਿ ਚਲਾਉਂਦੇ ਪਏ ਹੈ। ਜੇ ਇਹਨਾਂ ਦਾ ਪਲਾਂਟ ਚੱਲਦਾ ਹੋਵੇ, ਬਾਕੀ ਗਲੀਆਂ ਦੇ ਵਿੱਚ ਪਾਣੀ ਨਾ ਹੋਵੇ। ਪਰ ਇਸ ਟਾਈਮ ਆਪਾਂ ਕ੍ਰਿਸ਼ਨਾ ਪ੍ਰੋਸੈਸਰ ਦੇ ਵਿੱਚ ਖੜੇ ਆ, ਤੁਸੀਂ ਕੈਮਰਾ ਮਾਰ ਕੇ ਸਾਰਾ ਦੇਖ ਸਕਦੇ ਹੋ, ਸਾਰੀ ਗਲੀ ਪ੍ਰੋਪਰ ਸੁੱਕੀ ਹੋਈ ਹੈ।
ਬਿਲਕੁਲ ਜੀ।
ਠੀਕ ਹੈ ਜੀ। ਇਹਨਾਂ ਨੂੰ ਮੈਂ ਅਸੀਂ ਆਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਕਿੱਦਾਂ ਦਾ ਇਨਸਾਫ ਮੰਗ ਰਹੇ ਸਰ?
ਇਨਸਾਫ ਆਹੀ ਮੰਗਦੇ ਹਾਂ ਜੀ, ਪਹਿਲਾਂ ਤਾਂ ਸ਼ਹਿਰਾਂ ਦੀ ਜਿਹੜੀ ਲੜਾਈ ਹੈ, ਸ਼ਹਿਰਾਂ ਦਾ ਮੁੱਦਾ ਜਿਹੜਾ ਪ੍ਰੋਪਰ ਉਹਨਾਂ ਦੇ ਪੈਸੇ ਜਮ੍ਹਾਂ ਨੇ, ਸਾਰਾ ਕੁਝ ਹੋਇਆ, ਇਹ ਦੁਬਾਰਾ ਦੁਬਾਰਾ ਹਰਾਸ ਕਰਦੇ ਆ ਜੀ।
ਸ਼ੇਰ ਪੂਰੇ
ਪਰ ਜੋ ਕਾਗਜ਼ੀ ਕਾਰਵਾਈ ਹੈ ਉਹਦੇ ਹਿਸਾਬ ਨਾਲ ਅਸੀਂ ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਹਾਂ ਕਿ ਜੇ ਇਹਨਾਂ ਦੇ ਖਿਲਾਫ ਹੋਰ ਵੀ ਕੋਈ ਕਾਰਵਾਈ ਬਣਦੀ ਹੈ, ਉਹ ਵੀ ਕੀਤੀ ਜਾਵੇ।
ਇਹ ਮੌਕੇ ਤੇ ਪੁਲਿਸ ਪ੍ਰਸ਼ਾਸਨ ਬੁਲਾਈ ਸੀ?
ਪੁਲਿਸ ਪ੍ਰਸ਼ਾਸਨ ਕੋਲ ਹੁਣ ਅਸੀਂ, ਸਾਨੂੰ ਫੋਨ ਆਇਆ ਸੀਗਾ, ਹੁਣ ਅਸੀਂ ਥਾਣੇ ਜਾਵਾਂਗੇ ਜੀ, ਉਹਨਾਂ ਨੂੰ ਪੁੱਛਾਂਗੇ ਕਿ ਕੀ ਹੈ। ਜੇ ਸਾਡੀ ਕੰਪਲੇਂਟ ਵੀ ਬਣਦੀ ਹੈ ਤੇ ਅਸੀਂ ਕੰਪਲੇਂਟ ਵੀ ਦੇ ਕੇ ਆਵਾਂਗੇ।
ਸਰ, ਕੋਈ ਜੇਸੀਬੀ ਵਗੈਰਾ ਜਿਹੜੀ ਚਲਾਈ ਗਈ ਆ, ਉਹਦੀ ਕੋਈ ਵੀਡੀਓ ਵਗੈਰਾ ਤੁਹਾਡੇ ਕੋਲ?
ਹਾਂਜੀ ਹਾਂਜੀ ਬਿਲਕੁਲ ਹੈਗੀ ਹੈ ਜੀ। ਕਰੇਨ ਦੇ ਨਾਲ ਪੱਟਣ ਤੋਂ ਬਾਅਦ ਕਰੇਨ ਜਾਣ ਦੀ ਜੇਸੀਬੀ ਦੀ ਸਾਡੇ ਕੋਲ ਵੀਡੀਓ ਹੈ।
ਸੱਬਲ ਸੱਬਲ ਮਾਰੀ।
ਸੱਬਲ ਮਾਰ ਕੇ ਚਾਰ ਪੰਜ ਜਾਣੇ ਕੁਝ ਅਣਪਛਾਤੇ ਬੰਦੇ ਆ ਜਿਹੜੇ ਕਿ ਸੱਬਲ ਮਾਰ ਕੇ ਉਹਨੂੰ ਪੱਟਦੇ ਵੀ ਪਏ ਆ, ਉਹਦੀ ਵੀ ਵੀਡੀਓ ਵਿੱਚ ਹੈ ਜੀ। ਅਸੀਂ।
ਹੁਣੇ ਮੌਕੇ ਤੇ ਆ ਕੇ ਐਸਡੀਓ ਸਾਹਿਬ ਮੌਕੇ ਤੇ ਆ ਕੇ ਪੰਦਰਾਂ ਵੀਹ ਮਿੰਟ ਪਹਿਲਾਂ ਸਾਰਾ ਮੁਆਇਨਾ ਕਰਕੇ ਗਏ ਹੈ, ਸਾਰਾ ਕੁਝ ਚੈੱਕ ਕਰਕੇ ਗਏ ਹੈ ਔਰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਜੋ ਇਨਸਾਫ ਹੋਏਗਾ ਇਨਸਾਫ ਕਰਾ ਕੇ ਦੇਵਾਂਗੇ।
ਐਸਡੀਓ।
ਸਵੇਰੇ ਉਹਨਾਂ ਤੋਂ ਵੀ ਤੁਸੀਂ ਸਾਰੀ ਚੀਜ਼ ਕਨਫਰਮ ਕਰ ਸਕਦੇ ਹੋ।
ਠੀਕ ਹੈ।
ਤੇ ਮੈਟਰ ਇਹ ਹੈਗਾ ਵੀ ਸਾਡੀ ਜਿਹੜੀ ਐਸੋਸੀਏਸ਼ਨ ਹੈ ਪੰਜਾਬ ਡਾਇਰ ਐਸੋਸੀਏਸ਼ਨ, ਉਹਦੇ ਵਿੱਚ ਇਹ ਹੈਗਾ ਵੀ ਜਿੰਨੇ ਜਿੰਨੇ ਜਿਹਦੇ ਕੋਲ ਸ਼ੇਅਰ ਨੇ ਉਹਦੇ ਮੁਤਾਬਕ ਪਾਣੀ ਜਿਹੜਾ ਲਿਆ ਜਾਊਗਾ। ਉਸੇ ਦੇ ਸਬੰਧ ਦੇ ਵਿੱਚ ਕੁਝ ਇੰਡਸਟਰੀਲਿਸਟਾਂ ਦਾ ਪਾਣੀ ਜ਼ਿਆਦਾ ਆ ਰਿਹਾ ਸੀ, ਜਿਨ੍ਹਾਂ ਕੋਲ ਸ਼ੇਅਰ ਘੱਟ ਸੀਗੇ, ਜਿਹਦੇ ਦੌਰਾਨ ਸਾਡੇ ਡਾਇਰੈਕਟਰਾਂ ਨੇ ਜਿਹੜੀ ਉਹ ਚੈਕਿੰਗ ਸ਼ੁਰੂਆਤ ਕੀਤੀ ਡੈਂਗਾਂ ਦੀ ਵੀ ਕਿਹਦੇ ਕੋਲ ਸ਼ੇਅਰ ਪੂਰੇ ਨੇ, ਉਨੀ ਜਿੰਨੀਆਂ ਸ਼ੇਅਰ ਨੇ ਉਨੀਆਂ ਹੀ ਪਾਣੀ ਅਸੀਂ ਲਵਾਂਗੇ, ਉਨੀਆਂ ਮਸ਼ੀਨਾਂ ਚਲਾਉਣ। ਉਹਦੇ ਸਬੰਧ ਦੇ ਵਿੱਚ ਕੱਲ੍ਹ ਇੱਥੇ ਆਏ ਸੀ ਤੇ ਇਹਨਾਂ ਦਾ ਕੁਛ ਝਗੜਾ ਹੋ ਗਿਆ। ਉਹ ਕਹਿੰਦਾ ਮੈਂ ਨਹੀਂ ਚੈੱਕ ਕਰਨ ਦੇਣਾ ਯੂਨਿਟ, ਤੇ ਉਹ ਕੁਛ ਪਹਿਲਾਂ ਵੀ ਕੋਈ ਵਿਵਾਦ ਹੈਗੇ ਜਿਹਦਾ ਵਿੱਚ ਕੋਰਟ 'ਚ ਮੈਟਰ ਵੀ ਚੱਲ ਰਿਹਾ, ਇਹਨਾਂ ਦਾ ਕੇਸ ਕੋਈ ਰਜਿਸਟਰਡ ਹੋਏ ਦੇ ਨੇ। ਉਸ ਸਬੰਧ ਦੇ ਵਿੱਚ ਜ਼ਿਆਦਾ ਗੱਲ ਥੋੜ੍ਹੀ ਜਿਹੀ ਵੱਧ ਗਈ, ਲੇਕਿਨ ਹੱਥੋਂ ਪਾਈ ਤੇ ਨਹੀਂ ਹੋਈ, ਕੋਈ ਲੜਾਈ ਨਹੀਂ ਹੋਈ, ਆਪਸ ਵਿੱਚ ਜ਼ਰੂਰ ਇਹਨਾਂ ਦੀ ਬਹਿਸ ਬਸਾਈ ਹੋਈ ਕੱਲ੍ਹ। ਉਹਦੇ ਸਬੰਧ ਦੇ ਵਿੱਚ ਮੈਂ ਹੁਣ ਆਇਆ ਸੀ, ਆ ਕੇ ਮੌਕਾ ਦੇਖਿਆ ਔਰ ਉਹ ਅਫਸਰ ਵੀ ਆਏ ਨੇ ਪੋਲੂਸ਼ਨ ਕੰਟਰੋਲ ਬੋਰਡ ਦੇ। ਉਹਨਾਂ ਨੂੰ ਕਿਹਾ ਵੀ ਮਸ਼ੀਨਾਂ ਚੈੱਕ ਕਰਕੇ ਜਿੰਨਾ ਇਹਨਾਂ ਦਾ ਪਾਣੀ ਅਸੀਂ ਉਨੀ ਹੀ ਲੇਗੀ ਐਸੋਸੀਏਸ਼ਨ, ਉਸ ਤੋਂ ਵੱਧ ਨਹੀਂ ਲੇਗੀ, ਚਾਹੇ ਕੋਈ ਵੀ ਹੋਵੇ, ਕਿਉਂਕਿ ਧਾਰਾ ਸਭ ਲਈ ਇੱਕੋ ਹੀ ਹੈ ਸਾਰੇ ਇੰਡਸਟਰੀਲਿਸਟਾਂ ਲਈ। ਉਹਦੇ ਬਾਰੇ ਅਸੀਂ ਫੈਕਟਰੀ ਡਾਈਂਗ ਦੀ ਹੈ, ਡਾਈਂਗ ਫੈਕਟਰੀ ਹੈ।
ਮੱਕੜ ਸਾਹਿਬ, ਫੈਕਟਰੀ ਕਾਹਦੀ ਆ? ਤੇ ਕਿੰਨੇ ਕਿੰਨੇ ਪਰਸੈਂਟ ਪਾਸ ਹੈ ਇਹ ਪਾਣੀ?
ਪਾਸ ਕਿੱਦਾਂ
ਪਾਣੀ ਕਿੰਨਾ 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 ਲੈ ਸਕਦੇ, ਕਿੰਨਾ ਲੈਵਲ ਲੈ ਸਕਦੇ?
ਪਾਣੀ ਜਿੰਨੇ ਸ਼ੇਅਰ ਨੇ ਉਹਦੇ ਕੋਲ,
ਜਿੰਨੇ ਕਿੰਨੇ ਸ਼ੇਅਰ ਨੇ?
ਇਹਦੇ ਕੋਲ ਜਿਹੜੇ ਸ਼ੇਅਰ ਨੇ, ਇਹਦੇ ਕੋਲ ਹੈਗੇ ਨੇ ਛੇ ਸੌ ਤੇ ਕੁਛ ਸ਼ੇਅਰ, ਛੇ ਸੌ ਬਾਈ, ਉਹਦੇ ਵਿੱਚੋਂ ਕੱਟ ਲਾ ਕੇ ਪੰਜ ਸੌ ਕੁਛ ਬਣਦੇ ਸੀ ਇਹਦੇ ਜਿਹੜੇ ਇਹਨੂੰ ਦਿੱਤੇ ਗਏ।
ਹਾਂ ਹਾਂ
ਲੇਕਿਨ ਉਸੇ ਦਾ ਵਿਵਾਦ ਜਿਹੜਾ ਕੋਰਟ 'ਚ ਚੱਲ ਰਿਹਾ ਆਲਰੇਡੀ, ਉਹਦੇ ਸੰਬੰਧ ਦੇ ਵਿੱਚ ਹੁਣ ਬੈਠਾ ਵੀ ਜਦ ਤੱਕ ਕੋਰਟ ਦਾ ਫੈਸਲਾ ਨਹੀਂ ਕੋਈ ਆਉਂਦਾ, ਉਹ ਤੋਂ ਬਾਅਦ ਦੀ ਗੱਲ ਹੈ ਨਾ।
ਹਾਂ।
ਲੇਕਿਨ ਗੱਲ ਹੈ ਕਿ ਹੁਣ ਤੇ ਮਸ਼ੀਨਾਂ ਦਾ ਜਿਹੜੀਆਂ ਗਿਣ ਕੇ ਸਾਡੇ ਜਿਹੜੇ ਡਾਇਰੈਕਟਰ ਨੇ ਦੋ ਤਿੰਨ, ਉਸ ਹਿਸਾਬ ਨਾਲ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਜੇ ਕੋਈ ਗਲਤੀ ਵੀ ਕਿਸੇ ਨੂੰ ਕੋਈ ਮਾੜੀ ਗੱਲ ਲੱਗੀ ਹੋਵੇ ਕਿਸੇ ਦੀ, ਉਹਦੇ ਵਿੱਚੋਂ ਜਿਹੜਾ ਡਾਈਂਗ ਯੂਨਿਟ ਦਾ ਮਾਲਕ ਉਹਨੂੰ ਸੌਰੀ ਵੀ ਫੀਲ ਕਰ ਲਈ ਸਾਰੀ ਪੰਚਾਇਤ ਤੋਂ।
ਤੇ ਸਰ, ਕੱਲ ਰਾਤ ਨੂੰ ਜੇਸੀਬੀ ਬੁਲਾਏ ਗਏ ਸੀਗੇ ਸੀਵਰੇਜ ਪੱਟਣ ਵਾਸਤੇ, ਕਹਿੰਦੇ ਕੋਈ।
ਉਹ ਸੀਵਰੇਜ ਪੱਟਣ ਵਾਸਤੇ ਜੇਸੀਬੀ ਤਾਂ ਬੁਲਾਈ ਗਈ ਸੀਗੀ ਵੀ ਕੋਈ ਬਾਈਪਾਸ ਤੇ ਨਹੀਂ ਹੈਗਾ, ਪਾਣੀ ਕੋਈ ਬਾਹਰ ਤੇ ਨਹੀਂ ਸਿੱਟਦਾ ਬਿਨਾਂ ਚੋਰੀ ਸਾਨੂੰ ਦੇਣ ਦੀ ਬਜਾਏ ਪੀਡੀਏ ਨੂੰ, ਉਸ ਕਰਕੇ ਜੇਸੀਬੀ ਬੁਲਾਈ ਗਈ ਸੀ।
ਠੀਕ ਹੈ ਸਰ, ਓਕੇ।
ਇੱਕ ਮਿੰਟ ਜੀ, ਰੋ- ਪਿੱਛੇ ਕਰ ਕੈਮਰਾ।
ਪੰਜਾਬ ਡਾਇਰ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਇਹ ਫੈਸਲਾ ਹੋਇਆ ਹੈ ਕਿ ਇਹਨਾਂ ਦੇ ਅੰਦਰ ਦੋ ਬੈਂਚਾਂ ਫਾਲਤੂ ਲੱਗੀਆਂ ਹੋਈਆਂ, ਇੱਕ ਪ੍ਰਿੰਟਿੰਗ ਪ੍ਰੈਸ ਦੀ ਸਕਰੀਨਾਂ ਧੋਣ ਵਾਲਾ ਪਾਣੀ ਫਾਲਤੂ ਹੈ, ਉਹ ਹੈ ਬਾਹਰ ਕੱਢਣਗੇ। ਬਾਕੀ ਸਾਰੀ ਐਸੋਸੀਏਸ਼ਨ ਸ਼ਾਮੀ ਬੈਠ ਕੇ ਫੈਸਲਾ ਕਰੂਗੀ ਜੇ ਇਹਨਾਂ ਕੋਲ ਛੇ ਸੌ ਚਾਲੀ ਦੀ ਕੰਸੈਂਟ ਹੈ ਕਿ ਉਹਦੇ ਤੇ ਕਿੱਦਾਂ ਡਿਸੀਜਨ ਲੈਣਾ। ਸਾਡੇ ਵੱਲੋਂ ਸਾਡੇ ਕੋਲ ਸਾਡੇ ਹਿਸਾਬ ਨਾਲ ਉਹਨਾਂ ਕੋਲ ਪੰਜ ਸੌ ਕੁਛ ਦੇ ਸ਼ੇਅਰ ਹੈ, ਇਹ ਛੇ ਸੌ ਛਿਆਨਵੇਂ ਕਲੇਮ ਕਰਦੇ ਆ। ਲੇਕਿਨ ਉਹ ਕਹਿੰਦੇ ਕਿ ਜੇ ਪੋਲੂਸ਼ਨ ਬੋਰਡ ਦੀ ਛੇ ਸੌ ਚਾਲੀ ਦੀ ਕੰਸੈਂਟ ਹੈ, ਉਹਦਾ ਸਨਮਾਨ ਕਰਦੇ ਹੋ, ਜਿਸ ਢੰਗ ਨਾਲ ਫੈਸਲਾ ਸ਼ਾਮੀ ਹੋਊਗਾ ਤੁਹਾਨੂੰ ਸਾਰਾ ਦੱਸ ਦਿੱਤਾ ਜਾਊ।
ਸਰ, ਰਾਤ ਨੂੰ ਕਿਹੜਾ ਮਾਮਲਾ ਹੋਇਆ ਸੀਗਾ? ਆਪਸ ਵਿੱਚ ਲੜਾਈ ਝਗੜਾ ਹੋਇਆ ਸੀਗਾ ਕਹਿੰਦੇ ਕੋਈ?
ਕੋਈ ਲੜਾਈ ਝਗੜੇ ਦੀ ਗੱਲ ਇਹ ਸੀਗੀ ਜੀ, ਅਸੀਂ ਸਾਰੇ ਟੈਂਕਾਂ ਦੇ ਵਿੱਚੋਂ ਪਾਣੀ ਓਵਰਫਲੋ ਜਿਹੜਾ ਹੋ ਰਿਹਾ ਸੀ ਉਹਨੂੰ ਤਕਲੀਫਾਂ ਦੂਰ ਕਰਦੇ ਸਭ ਦੀਆਂ ਮਸ਼ੀਨਾਂ ਗਿਣਦੇ ਗਿਣਦੇ ਆ ਰਹੇ ਸੀ। ਸਾਰੇ ਡਾਇਰੈਕਟਰ ਸੀਗੇ, ਸਾਰੇ ਮੈਂਬਰ ਸੀਗੇ। ਅਸੀਂ ਕਹਿ ਰਹੇ ਸੀ, ਇਹਨਾਂ ਨੇ ਇਤਰਾਜ਼ ਕੀਤਾ ਜੀ ਅਸੀਂ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ, ਅਸੀਂ ਕੁਛ ਨਹੀਂ। ਅਸੀਂ ਖੜ੍ਹੇ ਸੀ ਯੋਗੀ ਟੈਂਕ ਕੋਲ, ਇਸ ਟੈਂਕ ਤੋਂ ਸੱਤ ਸੌ ਅੱਠ ਸੌ ਫੁੱਟ ਪਿੱਛੇ, ਔਰ ਇਹਨਾਂ ਦੀ ਗਲੀ 'ਚ ਪੰਜ ਛੇ ਜਗ੍ਹਾ ਪਾਣੀ ਓਵਰਫਲੋ ਹੋ ਰਿਹਾ ਸੀ। ਇਹਨਾਂ ਨੇ ਉਸੇ ਟਾਈਮ ਆਪਣੀ ਡਾਈਂਗ ਬੰਦ ਕਰਤੀ ਜਿਹੜਾ ਪਾਣੀ ਓਵਰਫਲੋ ਰੋਕਣ ਵਾਸਤੇ, ਤੇ ਸਾਨੂੰ ਕਿਹਾ ਜੀ ਮੇਰਾ ਪਾਣੀ ਨਹੀਂ ਹੈ, ਤੁਸੀਂ ਮੇਰੇ ਸੀਵਰ ਨੂੰ ਨੁਕਸਾਨ ਕੀਤਾ, ਜਦ ਕਿ ਕੋਈ ਡਾਈਂਗ ਵਾਲਾ ਕੋਈ ਮਜ਼ਦੂਰ ਤਾਂ ਹੈ ਨਹੀਂ ਜਿਹੜਾ ਇਹਦੇ ਸੀਵਰ ਨੂੰ ਨੁਕਸਾਨ ਕਰੇਗਾ। ਸਾਰੀ ਪੀਡੀਏ ਇੱਕ ਫੈਮਿਲੀ ਹੈ, ਪੀਡੀਏ ਵਾਲੇ ਕਿਸੇ ਇੱਕ ਦੂਜੇ ਦਾ ਦੁ- ਦੁਸ਼ਮਣ ਤਾਂ ਨਹੀਂ ਹੈ ਕਿ ਕਿਸੇ ਦਾ ਕੋਈ ਨੁਕਸਾਨ ਕਰਨਗੇ।
ਜੀ ਸਰ, ਕਿਵੇਂ ਸਰ ਕਿਵੇਂ ਪਤਾ ਲੱਗਿਆ ਅੰਦਰ ਫੈਕਟਰੀ ਦੇ ਵਿੱਚ ਜਾ ਕੇ ਪਤਾ ਕੀਤਾ ਕਿੰਨੀਆਂ ਮਸ਼ੀਨਾਂ ਸੀਗੀਆਂ, ਜ਼ਿਆਦਾ ਸੀਗੀਆਂ
ਸਾਡੇ ਕੋਈ ਪਰਸਨ ਨੇ ਉਹਨਾਂ ਨੇ ਅੱਜ ਗਿਣਵਾਈਆਂ ਜੀ, ਉਹ ਸਾਰਿਆਂ ਨੂੰ ਲੈ ਕੇ ਗਏ ਅੰਦਰ, ਮਸ਼ੀਨਾਂ ਗਿਣਵਾਈਆਂ, ਆਪਣੇ ਅਕਾਊਂਟ ਕਰਾਈਆਂ ਜੀ।
ਸਰ? ਕਿੰਨੀਆਂ ਮਸ਼ੀਨਾਂ ਟੋਟਲ?
ਉਹ ਛੇ ਸੌ ਸੱਠ ਜੀਐਨਈ ਇਹਨਾਂ ਦੀ ਮਸ਼ੀਨਾਂ ਦੇ ਹਿਸਾਬ ਨਾਲ ਇਹਨਾਂ ਨੇ ਗਿਣਵਾਈ ਹੈ, ਤੇ ਦੋ ਬੈਂਚਾਂ ਫਾਲਤੂ ਲੱਗੀਆਂ, ਇੱਕ ਪ੍ਰਿੰਟਿੰਗ ਪ੍ਰੈਸ ਫਾਲਤੂ ਲੱਗੀ, ਜੋ ਡਿਸਪਿਊਟਡ ਸ਼ੇਅਰਾਂ ਦੇ ਹਿਸਾਬ ਨਾਲ ਇਹ ਗੱਲ ਕਹਿ ਰਹੇ ਕਿ ਇਹਨਾਂ ਕੋਲ ਛੇ ਸੌ ਛਿਆਨਵੇਂ ਸ਼ੇਅਰ ਕਲੇਮ ਕਰਦੇ, ਕੋਰਟ ਦੇ ਵਿੱਚ ਮਸਲਾ ਇਹਨਾਂ ਦਾ ਐਸੋਸੀਏਸ਼ਨ ਦਾ।
ਠੀਕ ਹੈ ਸਰ, ਓਕੇ।
ਠੀਕ ਹੈ, thank you.
ਉਹ ਕਿੱਥੇ ਆ?
ਅੱਜ ਸਾਡੇ ਪੋਲਿਊਸ਼ਨ ਬੋਰਡ ਦੇ ਐਸਡੀਓ ਸਾਹਿਬ ਮੌਕੇ ਦੇ ਉੱਤੇ ਸਾਡੀ ਫੈਕਟਰੀ ਨੂੰ ਵਿਜ਼ਿਟ ਕਰਨ ਆਏ ਤੇ ਸਾਡੀ ਜਿਹੜੀ ਪੀਡੀਏ ਦੀ ਕਮੇਟੀ ਦੇ ਕੁਝ ਮੈਂਬਰਾਂ ਨੂੰ ਵੀ ਉਹਨਾਂ ਦੇ ਨਾਲ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਗਈ।
ਹਾਂਜੀ
ਮੌਕੇ ਤੇ ਉਹਨਾਂ ਨੇ ਮੇਰੀਆਂ ਮਸ਼ੀਨਾਂ ਗਿਣੀਆਂ, ਸਾਰਾ ਕੁਝ ਚੈੱਕ ਕਰਿਆ ਤੇ ਸਾਰਾ ਕੁਝ ਦਰੁਸਤ ਪਾਇਆ ਤੇ ਉਹ ਸਾਰਾ ਕੁਝ ਮੇਰੇ ਕੋਲੋਂ ਨੋਟ ਕਰਕੇ ਲੈ ਗਏ ਹੈ। ਤੇ ਮੈਂ ਉਹਨਾਂ ਨੂੰ ਮੌਕੇ ਦੇ ਉੱਤੇ ਆਪਣੀ ਡਾਈਂਗ ਦੀ ਕੰਸੈਂਟ ਦੀ ਕਾਪੀ ਤੇ ਪੋਲਿਊਸ਼ਨ ਬੋਰਡ ਦੇ ਦਿੱਤੇ ਆਰਡਰਾਂ ਨੂੰ ਉਹਨਾਂ ਦੇ ਅੱਗੇ ਪੇਸ਼ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਤਸੱਲੀ ਹੋਣ ਤੋਂ ਬਾਅਦ ਉਹ ਜਾ ਚੁੱਕੇ ਹਨ।
ਜੀ
ਤੇ ਮੈਂ ਉਹਨਾਂ ਨੂੰ ਸਾਰੇ ਕਾਗਜ਼ ਦਿਖਾ ਦਿੱਤੇ, ਡਾਕੂਮੈਂਟ ਦਿਖਾ ਦਿੱਤੇ, ਜਿਹਦੇ ਵਿੱਚ ਮੇਰੇ ਨਾਲ ਉਹਨਾਂ ਦਾ ਸ਼ੇਅਰ ਐਗਰੀਮੈਂਟ ਛੇ ਸੌ ਛਿਆਨਵੇਂ ਕੇ ਐਲ ਦਾ ਹੋਇਆ ਵਾ, ਉਹ ਵੀ ਦਿਖਾ ਦਿੱਤਾ ਤੇ ਪੋਲਿਊਸ਼ਨ ਬੋਰਡ ਦੀ ਕੰਸੈਂਟ ਤੇ ਪੋਲਿਊਸ਼ਨ ਬੋਰਡ ਦੇ ਆਰਡਰ ਦੀ ਕਾਪੀ ਦਿਖਾ ਕੇ ਉਹਨਾਂ ਨੂੰ ਸਾਰਿਆਂ ਨੂੰ ਭੇਜ ਦਿੱਤਾ।
ਦੇਖ, ਪਤਾ ਲੱਗਿਆ ਕਿ ਦੂਸਰੀ ਪਾਰਟੀ ਕਹਿ ਰਹੀ ਹੈ ਕਿ ਦੋ ਤਿੰਨ ਮਸ਼ੀਨਾਂ ਫਾਲਤੂ ਵੀ ਲਗਾਈਆਂ ਗਈਆਂ ਨੇ ਅੰਦਰ।
ਸਰ, ਮੇਰੀਆਂ ਪੂਰੀਆਂ ਮਸ਼ੀਨਾਂ ਗਿਣ ਲਈਆਂ, ਮੇਰੇ ਪਾਸ ਕੋਈ ਮਸ਼ੀਨ ਫਾਲਤੂ ਨਹੀਂ ਹੈ।
ਹੂੰ ਤੇ ਕੀ ਅਹ, ਕੀ ਮੰਗ ਕੀ ਕਰਦੇ ਹੁਣ ਤੁਸੀਂ?
ਮੈਂ ਕੁਛ ਨਹੀਂ, ਮੈਨੂੰ ਕੰਮ ਕਰਨ ਦਿੱਤਾ ਜਾਵੇ। ਮੈਨੇ ਇਹਨਾਂ ਵੇਲੇ ਐਫ ਆਈ ਆਰ ਜਿਹੜੀ ਕਰਾਈ ਵੀ ਸੀ, ਮੈਨੂੰ ਪਰੇਸ਼ਾਨ ਨਾ ਕੀਤਾ ਜਾਏ, ਮੇਰੀ ਤਾਂ ਮੰਗ ਇਹੀ ਹੈ।
ਜਿਹੜਾ
ਤੁਹਾਡੇ ਵੱਲੋਂ ਕੱਲ ਐਲੀਗੇਸ਼ਨ ਲਗਾਏ ਗਏ ਕਿ ਤੁਹਾਡੇ ਜਿਹੜਾ ਸੀਵਰੇਜ ਵਗੈਰਾ ਉਹ ਸਾਰਾ ਪੱਟਤਾ, ਕੀ ਮਸਲਾ ਸਰ?
ਉਹ ਕੱਲ੍ਹ ਇਹਨਾਂ ਨੇ ਸੀਵਰੇਜ ਦੇ ਉੱਤੇ ਆਏ ਸੀਗੇ, ਸੱਬਲਾ ਮਾਰ ਕੇ ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਇਹਨਾਂ ਨੇ ਆਪਣੀ ਗਲਤੀ ਮੰਨੀ ਹੈ ਤੇ ਇਸ ਲਈ ਮੇਰੇ ਪਾਣੀ ਚਲੋ।
ਠੀਕ ਹੈ ਸਰ, ਠੀਕ ਹੈ, ਠੀਕ ਹੈ ਜੀ ਸਰ, ਇੱਥੇ ਮੌਕੇ ਤੇ ਪਹੁੰਚੇ ਸੀਗੇ ਸਪੋਰਟ ਤੇ, ਕੀ ਪਤਾ ਲੱਗਿਆ ਦੋਨੋਂ ਪਾਰਟੀਆਂ ਦੀ ਆਪਸ ਵਿੱਚ ਵਿਵਾਦ ਚੱਲਦਾ ਸੀਗਾ?
ਕੋਈ ਮਸ਼ੀਨਾਂ ਦੀ ਗਿਣਤੀ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਵਿਵਾਦ ਆ। ਸਾਡਾ ਸਿਰਫ ਇੰਨਾ ਹੀ ਕੰਮ ਸੀ ਕਿ ਮਸ਼ੀਨਾਂ ਅਸੀਂ ਦੇਖਣੀਆਂ ਵੀ ਜਿੰਨੀਆਂ ਅਸੀਂ ਅਲਾਉ ਕੀਤੀਆਂ ਉਨੀਆਂ ਹੀ ਆ, ਉਹ ਅਸੀਂ ਗਿਣਤੀ ਕਰ ਲਈ ਆ। ਆਫਿਸ ਦੇ ਰਿਕਾਰਡ ਨਾਲ ਵੈਰੀਫਾਈ ਕਰਕੇ ਜਲਦ ਪਤਾ ਲੱਗ ਜਾਏਗਾ।
ਸਰ, ਪਰ ਦੂਜੇ ਪਾਰਟੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਦੋ ਤਿੰਨ ਮਸ਼ੀਨਾਂ ਅੰਦਰ ਜ਼ਿਆਦਾ ਲੱਗੀਆਂ ਹੋਈਆਂ ਨੇ।
ਉਹ ਸਾਨੂੰ ਆਪਣਾ ਆਫਿਸ ਦਾ ਰਿਕਾਰਡ ਦੇਖਣਾ ਪੈਣਾ, ਹਲੇ
ਤੇ ਸਰ, ਕੱਲ ਰਾਤ ਨੂੰ ਇੱਥੇ ਸੀਵਰੇਜ ਪੱਟਣ ਵਾਸਤੇ ਕੁਝ ਜੇਸੀਬੀ ਆਈ ਸੀ, ਕੁਝ ਵਰਕਰ ਆਏ ਸੀਗੇ, ਪਾਰਟੀ ਵੱਲੋਂ ਕਿਹਾ ਜਾ ਰਿਹਾ ਸੀਗਾ ਰਾਤ ਨੂੰ। ਸਰ, ਕੀ ਸੱਚ ਹੈ ਸਰ ਇਹ?
ਉਹ ਸਾਡੇ ਨੋਟਿਸ 'ਚ ਕੁਛ ਨਹੀਂ ਹੈ।
ਓਕੇ ਸਰ, ਕੀ ਕਹਿਣਾ ਚਾਹੁੰਦੇ ਹੋ ਪਾਰਟੀ ਨੂੰ?
ਹਲੇ ਬਹੁਤ ਅਰਲੀ ਸਟੇਜ ਹੋਊਗੀ ਮੇਰੇ ਲਈ ਕੋਈ ਕਮੈਂਟ ਕਰਨਾ, ਜਦ ਤੱਕ ਰਿਕਾਰਡ ਨਹੀਂ ਦੇਖ ਲੈਂਦੇ। ਹਾਇਰ ਅਥਾਰਟੀਜ਼ ਕੋਲ ਸਾਰਾ ਐਕਸ਼ਨ ਹੈਗਾ, ਹਲੇ ਅੰਡਰ ਪ੍ਰੋਸੈਸ ਹੈ। ਜਲਦ ਉਹਦੇ ਬਾਰੇ ਸਹੀ ਕਮੈਂਟ ਕਰ ਦਾਂਗੇ, ਜੋ ਵੀ ਹੈ ਦੇਖ ਕੇ ਵੈਰੀਫਾਈ ਕਰਕੇ।
ਸਰ, ਜਿੰਨੀ ਮਸ਼ੀਨਾਂ ਦਾ ਮਿਲਿਆ ਸੀਗਾ ਤੁਹਾਨੂੰ ਰਿਕਾਰਡ, ਉਨਾ ਹੀ ਮਸ਼ੀਨਾਂ ਹੈਗੀਆਂ?
ਉਹ ਰਿਕਾਰਡ ਸਾਨੂੰ ਆਫਿਸ ਫਾਈਲ 'ਚੋਂ ਦੇਖਣਾ ਪੈਣਾ, ਤੇ ਉਹ ਅਸੀਂ ਹੁਣ ਦੇਖ ਲਿਆ, ਬਾਕੀ ਸਾਰਾ ਰਿਕਾਰਡ
ਠੀਕ ਹੈ,
ਅਗਰ ਅਗਰ ਫਾਲਤੂ ਕੋਈ ਮਸ਼ੀਨਾਂ ਪਾਈਆਂ ਜਾਂਦੀਆਂ ਤੇ ਉਸ ਤੇ ਕੋਰਟ ਤੋਂ ਇਲਾਵਾ ਅਲੱਗ ਕਾਰਵਾਈ ਹੋਏਗੀ?
ਮਿਲਾਉਣਾ ਪੈਣਾ। ਅਗਰ ਰਿਕਾਰਡ ਤੋਂ ਜ਼ਿਆਦਾ ਮਸ਼ੀਨਾਂ ਪਾਈਆਂ ਗਈਆਂ, ਜ਼ਰੂਰ ਕਾਰਵਾਈ ਹੋਣਗੀ, ਮਸ਼ੀਨਾਂ ਸੀਲ ਹੋਣਗੀਆਂ, ਕਿਉਂਕਿ ਜਿੰਨੀਆਂ ਡਿਪਾਰਟਮੈਂਟ ਅਲਾਓ ਕਰਦਾ ਉਸ ਤੋਂ ਜ਼ਿਆਦਾ ਮਸ਼ੀਨਾਂ ਕੋਈ ਚਲਾ ਨਹੀਂ ਸਕਦਾ।
ਠੀਕ ਹੈ ਸਰ, thank you.